ਔਰ ਸਰਕਾਰਾਂ ਜ਼ਿਆਦਾ ਇਹ ਗੱਲ ਪ੍ਰਚਾਰਨ ਤੇ ਹੋਈਆਂ ਕਿ ਰੱਬ ਦੀ ਕਰੋਪੀ ਹੈ, ਪਰ ਬਹੁਤੇ ਲੋਕ ਕਹਿੰਦੇ ਕਿ ਰੱਬ ਦੀ ਕਰੋਪੀ ਨਹੀਂ ਹੈ, ਇਹ ਜਿਹੜੀ ਕੁਤਾਹੀ ਹੋਈ ਹੈ, ਅਣਗਹਿਲੀ ਹੋਈ ਹੈ, ਲਾਪਰਵਾਹੀ ਹੋਈ ਹੈ, ਉਹਨਾਂ ਤੋਂ ਹੋਈ ਹੈ ਜਿਹੜੇ ਰੱਬ ਬਣ ਕੇ ਕੁਰਸੀਆਂ ਨੂੰ ਚਿੰਬੜੇ ਆ, ਜਿਹੜੇ ਵੱਡੇ ਸਿਰ ਵਾਲੇ ਆ, ਉਹਨਾਂ ਤੋਂ ਕੁਤਾਹੀਆਂ ਹੋਈਆਂ, ਜਿਹਦੇ ਕਰਕੇ ਲੋਕਾਂ ਨੂੰ ਅੱਜ ਭੁਗਤਣਾ ਪੈ ਰਿਹਾ। ਇਹ ਸਾਰੀਆਂ ਅਹਿਮ ਸ਼ਖਸੀਅਤਾਂ, ਸੰਘਰਸ਼ੀ ਲੋਕ ਨੇ ਸਾਰੇ, ਜਿਹੜੇ ਇਸ ਔਖੀ ਘੜੀ 'ਚ ਇੱਥੇ ਖੜੇ ਆ ਔਰ ਸਿਰਫ ਆਪਣੇ ਲਈ ਨਹੀਂ ਖੜੇ, ਜਿਹੜੇ ਅੱਗੇ ਪਿੰਡ ਆ, ਲਸਾੜੇ ਤੋਂ ਅੱਗੇ ਹੋਰ ਜਿੰਨੇ ਪਿੰਡ ਆ, ਉਹਨਾਂ ਦੀ ਹਿਫਾਜ਼ਤ ਲਈ ਖੜੇ ਆ। ਤੇ ਇਹਨਾਂ ਲੋਕਾਂ ਦੀ ਮੈਂ ਸ਼ਲਾਘਾ ਕਰਦਾ ਜਿਹੜੇ ਇੱਥੇ ਮੌਕੇ ਤੇ ਖੜੇ ਆ। ਜਿਹੜੇ ਲੋਕ ਬਾਥਰੂਮਾਂ ਤੱਕ ਦਾ ਉਦਘਾਟਨ ਕਰ ਦਿੰਦੇ ਆ। ਆ ਮੈਂ ਪਿੱਛੋਂ ਆਇਆ, ਪੰਦਰਾਵਲ ਦਾ ਰਾਹ ਦੇਖਦਾ, ਇੰਨੇ ਨੀਂਹ ਪੱਥਰ ਲੱਗੇ ਆ, ਜੇ ਓਨੇ ਪੱਥਰ ਇੱਥੇ ਲਾਏ ਹੁੰਦੇ ਸ਼ਾਇਦ ਬੰਨ੍ਹ ਪੱਕਾ ਹੋ ਜਾਂਦਾ।
ਦੇਖੋ ਜੀ, ਇਸ ਗੱਲ ਤੋਂ ਵੀ ਉੱਪਰ ਉੱਠ ਕੇ ਮੈਂ ਤੁਹਾਨੂੰ ਦੱਸਾਂ, ਕੱਲ੍ਹ ਅਸੀਂ ਮਾੜਾ ਜਿਹਾ ਆਪਣੇ ਮਨ ਨੂੰ ਸਕੂਨ ਜਿਹਾ ਦਿੱਤਾ ਵੀ ਹੁਣ ਅਸੀਂ ਕੰਟਰੋਲ ਆ ਮਾੜੇ ਜਿਹੇ। ਔਰ ਸਵੇਰਾ ਨਹੀਂ ਪਿਆ ਤੇ ਜਦੋਂ ਉਹ ਉੱਥੋਂ ਲੈ ਕੇ ਆਹ ਤੱਕ ਨਾ ਸਾਰੇ ਡਿੱਗ ਗਏ ਜੀ। ਤੇ ਘੱਟੋ ਘੱਟ 3 ਫੁੱਟ, 4 ਫੁੱਟ ਸਾਡਾ ਰਸਤਾ ਵੀ ਗਿਆ। ਹੁਣ ਸਾਡਾ ਟਰੈਕਟਰ ਨਹੀਂ ਜਾਂਦਾ। JCB ਹੁਣ ਤੁਹਾਡੇ ਸਾਹਮਣੇ ਕਿੰਨੀ ਤੰਗੀ ਨਾਲ ਗਈ ਆ। ਜੇ ਥੋੜਾ ਬਹੁਤਾ ਵੀ ਹੋਰ ਅੱਗੇ ਪਿੱਛੇ ਹੋ ਗਿਆ ਨਾ, ਤਾਂ ਸਾਡੇ ਥੈਲੇ ਨਹੀਂ ਜਾਣੇ, ਲੇਬਰ ਵਾਲੇ ਕੀ ਕਰੂਗੇ?
ਭਲਵਾਨੀ ਗੇੜੀ ਮਾਰ ਕੇ ਸਮਝ ਲੈ ਰੱਬ ਭੁੱਲਿਆ ਆ।
ਬਿਲਕੁਲ ਜੀ, ਜੇ ਭੁੱਲਿਆ ਨਾ ਹੋਵੇ ਤਾਂ ਇੱਥੇ ਖੜਨ ਨਾ, ਇੱਥੇ ਪਹਿਲਾਂ ਤੋਂ ਆ ਕੇ ਦੇਖਣ ਨਾ ਵੀ ਹਾਂ ਜੀ ਕੀ ਹਾਲਾਤ ਵਾ। ਜੇ ਉਦੋਂ ਇਹ ਦੇਖਦੇ ਤਾਂ ਸਭ ਕੁਝ ਹੋ ਸਕਦਾ।